Hello guys, welcome to the vlog. Subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਹੁਣ ਫਿਰ ਵਲੌਗ ਬਣਾ ਰਹੇ। ਹੁਣ ਮੈਂ ਬਾਹਰ ਦੇ ਬਾਹਰ ਤੁਹਾਨੂੰ ਲੱਗਦੇ ਨੇ ਯਾਰ।
ਏ ਹੈ ਵੱਡੀ ਪਿੰਟ ਵਾਲਾ।
ਕੀ ਕਰ ਰਹੇ ਹੋ?
ਵਧੀਆ।
ਕੀ ਕਰ ਰਹੇ ਹੋ? ਕੀ ਕਰ ਰਹੇ ਹੋ?
ਪਾਪਾ ਦੀ ਬਿਨਾਂ ਪਰਨੇ ਤੋਂ ਵੀਡੀਓ।
ਮੇਰੀ ਨਾ ਬਣਾਇਆ ਕਰ ਓਏ।
ਤੇ ਇੱਧਰ ਮੈਂ ਅੰਮਾ ਸੁੱਤੇ ਪਏ ਨੇ। ਔਰ ਅੱਜ ਮੈਂ ਗਿਆ ਸਕੂਲ ਤਾਂ ਮੇਰਾ ਪਟਕਾ ਥੋੜਾ ਜਿਹਾ ਖਰਾਬ ਕਰੋ ਪਿਆ। ਔਰ ਫਿਰ ਆ ਪਰਨੀ ਸੁੱਤਾ ਪਿਆ ਅੰਦਰ, ਮੇਰੇ ਪਰਨੇ ਵੀ ਆ ਗਏ। ਬਾਅਦ ਰਾਤੀ ਵਲੌਗ ਦੇਖ ਲਿਓ ਹੋਗੇ ਤਾਂ ਅੰਦਰ ਮੈਂ ਇਕੱਲਾ ਵਲੌਗ ਬਣਾਉਂਦਾ। ਹੁਣ ਕੀ ਕਰਾਂ? ਰਾਤ ਨੂੰ ਸਵੇਰੇ ਸਕੂਲ ਜਾਣਾ। ਟਿਫਨ ਪੈਕ ਕਰੋ। ਚਲੋ, ਜਿਹੜੇ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਬਾਕਸ ਵੀ ਕਰੋ। ਅੱਜ ਦਾ ਵਲੌਗ ਇੱਥੇ ਐਂਡ ਕਰਦੇ, ਤੱਕ ਤੱਕ ਕੇ ਸਾਨੂੰ ਪਿਆਰ ਵੀ ਸਬਸਕ੍ਰਾਈਬ ਕਰ।
ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ? ਤੁਸੀਂ ਤਾਂ ਮੂੰਹ 'ਚ ਬੋਲ ਰਹੇ ਸੀ ਫਤਿਹ।
ਹਾਂਜੀ, ਉਹ ਤਾਂ ਹੈ, ਉਹ ਤਾਂ ਹੈ।
ਤੁਸੀਂ ਤਾਂ ਮੂੰਹ 'ਚ ਬੋਲ ਰਹੇ ਸੀ, ਮੈਂ ਸੁਣ ਰਹੀ ਸੀ। ਕੀ ਉਹ ਤਾਂ ਹੈ?
ਹੈ ਗਿਆ ਹੁਣ।
ਹੈ ਕੀ ਹੈਗਾ?
ਹੈ ਗਿਆ। ਮੋਟਰ ਨਿਕਲ ਰਹੀ ਸੀ ਆਵਾਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Fateh ਨੇ ਤੁਹਾਡਾ ਇੱਕ ਵਾਰੀ welcome ਕਰਤਾ ਤੇ ਮੈਂ ਸੋਚਿਆ ਹੁਣ ਮੈਂ ਵੀ ਸੌਂ ਕੇ ਉੱਠੀ ਹਾਂ ਤੇ ਮੈਂ ਵੀ ਤੁਹਾਡਾ ਇੱਕ ਵਾਰੀ welcome ਕਰਦਾ। ਸਕੂਲ ਤੋਂ ਆ ਕੇ ਮੈਂ ਸੌਂ ਗਈ ਸੀ। ਫਤਿਹ ਨੂੰ ਰਾਤੀ ਕੋਲਡ ਹੋਇਆ, ਉਹਦੇ ਚੱਕਰ 'ਚ ਹੁਣ ਮੈਨੂੰ ਵੀ ਹੋ ਗਿਆ ਤੇ ਸਿਰ ਦਰਦ ਕਰ ਰਿਹਾ ਸੀਗਾ ਬਹੁਤ ਜ਼ਿਆਦਾ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦੀ ਹਾਂ। ਇੱਧਰ ਨਾ ਅਮਨ ਬੁਟੀਕ 'ਚ ਲੱਗੀ ਸੀ ਕੰਮ ਕਰਨ ਤੇ ਮੈਂ ਕਿਹਾ ਮੈਂ ਜਾਵਾਂ, ਤੇ ਅਮਨ ਨੇ ਆ ਦੇਖੋ ਬ੍ਰੈਡਾਂ ਦਾ ਪੈਕਟ ਰੱਖਿਆ ਹੋਇਆ ਕੋਲ ਕਿ ਜਦੋਂ ਵੀ ਭੁੱਖ ਲੱਗੇ ਤੇ ਆ ਚੱਕ ਕੇ ਬ੍ਰੈਡ ਤੇ ਖਾਓ।
ਹਾਂ।
ਤੇ ਲਓ ਜੀ, ਵੈਸੇ ਤਾਂ ਤੁਸੀਂ ਸਾਰਿਆਂ ਨੇ ਬੁਟੀਕ ਦੇਖਿਆ ਹੀ ਹੋਇਆ ਆ, ਫਿਰ ਵੀ ਤੁਹਾਨੂੰ ਇੱਕ ਵਾਰੀ ਹੁਣ ਮੈਂ ਬੈਠੀ ਆ ਤੇ ਮੈਂ ਤੁਹਾਨੂੰ ਦਰਸ਼ਨ ਕਰਵਾ ਦਿੰਨੀ ਆ। ਤੇ ਮੈਂ ਅੱਜ ਯੂਨੀਫਾਰਮ ਨਹੀਂ ਲਾਈ ਹੈਗੀ, ਬਹੁਤ ਜ਼ਿਆਦਾ ਥੱਕ ਗਈ, ਮਤਲਬ ਅਜੇ ਵੀ ਮੇਰੀ ਅੱਖਾਂ ਦਰਦ ਕਰ ਰਹੀਆਂ ਨੇ ਬਹੁਤ ਜ਼ਿਆਦਾ। ਪਹਿਲਾਂ ਮੈਂ ਸੋਚਿਆ ਪਹਿਲਾਂ ਮੈਂ ਵਲੌਗ ਬਣਾ ਲਾਂ, ਬਾਕੀ ਕੰਮ ਬਾਅਦ ਚੋਂ ਕਰਦੀ ਹਾਂ। ਅੱਜ ਅਮਨ ਹੋਈ ਗਏ ਨਹੀਂ ਹੈਗੇ ਬਾਜ਼ਾਰ, ਬਾਕੀ ਮੈਨੂੰ ਪਤਾ ਨਹੀਂ ਵੀ ਜਾਣਾ ਕਿ ਨਹੀਂ ਜਾਣਾ, ਇਹ ਨਹੀਂ ਪਤਾ। ਟਾਈਮ ਹੋ ਗਿਆ ਆ ਸਾਢੇ ਚਾਰ ਵਜੇ ਦਾ ਤੇ ਹੋ ਸਕਦਾ ਇਹਨਾਂ ਦੀ ਪਲੈਨਿੰਗ ਕਦੋਂ ਵੀ ਬਣ ਜਾਵੇ। ਤੇ ਮੈਂ ਸੋਚ ਰਹੀ ਹਾਂ ਅੱਜ ਮੈਂ ਕੋਈ ਸੂਟ ਸਾਟ ਸਿਲੈਕਟ ਕਰਾਂ, ਕਿਉਂਕਿ ਵਰਿੰਦਰ ਨੂੰ ਨਾ ਬਹੁਤ ਦਿਨ ਹੋ ਗਏ। ਮੈਨੂੰ ਕੱਲ੍ਹ ਫੇਰ ਉਹ ਕਹਿ ਰਹੇ ਸੀ, ਗਗਨ ਤੂੰ ਗਈ ਸੀਗੀ ਬਾਜ਼ਾਰ, ਕੁਛ ਲੈ ਕੇ ਨਹੀਂ ਆਈ ਆਪਣੇ ਵਾਸਤੇ, ਤੇਰਾ ਬਰਥਡੇ ਸੀਗਾ। ਮੈਂ ਵੀ ਮੈਂ ਕੁਛ ਨਹੀਂ ਲੈ ਕੇ ਆਈ, ਵੀ ਮੇਰਾ ਨਾ ਜੀਅ ਨਹੀਂ ਕੀਤਾ ਹੈਗਾ ਕੁਛ ਵੀ ਲੈਣ ਦਾ। ਉਹ ਕਹਿੰਦੇ ਨਹੀਂ, ਜੋ ਵੀ ਤੈਨੂੰ ਵਧੀਆ ਲੱਗਦਾ ਤੂੰ ਜਾ ਕੇ ਲੈ ਕੇ ਆ। ਮੈਂ ਕਿਹਾ ਵੀ ਮੈਨੂੰ ਤਾਂ ਵਧੀਆ ਲੱਗਦਾ, ਤੁਸੀਂ ਆ ਜਾਓ। ਮੈਂ ਕਿਹਾ ਜਲਦੀ ਜਲਦੀ ਤੁਸੀਂ ਆ ਜਾਓ, ਜਲਦੀ ਜਲਦੀ। ਕਹਿੰਦੇ ਮੈਂ ਚਾਹਾਂ ਤਾਂ ਮੈਂ ਤਾਂ ਉੱਡ ਕੇ ਆ ਜਾ।
ਪਰ ਹੁਣ ਤਾਂ ਸ਼ਾਪਿੰਗ ਮੈਂ ਉਦੋਂ ਹੀ ਕਰੂੰਗੀ ਜਦੋਂ ਬਲਵਿੰਦਰ ਆਉਣਗੇ, ਉਹਨਾਂ ਦੇ ਨਾਲ ਜਾ ਕੇ ਸ਼ਾਪਿੰਗ ਕਰੂੰਗੀ। ਉਹਨਾਂ ਟਾਈਮ ਮੈਂ ਕੁਝ ਨਹੀਂ ਲੈਣਾ ਹੈਗਾ, ਨਾ ਮੇਰਾ ਦਿਲ ਕਰਦਾ ਹੈ ਲੈਣ ਨੂੰ। ਹੁਣ ਮੈਂ ਬ੍ਰੈਡਾਂ ਦਾ ਪੈਕਟ ਇੱਥੇ ਵੇਖਣ ਦੀ ਵੀ ਇਹ ਐਮਰਜੈਂਸੀ ਵਾਸਤੇ ਰੱਖਿਆ।
ਇਹ ਐਮਰਜੈਂਸੀ, ਅਮਨ ਨੂੰ ਕਦੀ ਭੁੱਖ ਲੱਗ ਸਕਦੀ। ਜਦੋਂ ਅਮਨ ਦੇ ਦਿਮਾਗ ਲੋਡ ਜ਼ਿਆਦਾ ਪੈਂਦਾ, ਫਿਰ ਮੈਂ ਖਾਣ ਵਾਲੇ ਪਾਸੇ ਧਿਆਨ ਲਾਉਣੀ ਆ।
ਉਹ ਵੀ ਮੈਦੇ ਵਾਲੇ ਬ੍ਰੈਡ। ਤੇ ਉੱਧਰ ਦੇਖੋ, ਸਾਰਾ ਕੁਝ ਇੱਥੇ ਵਿੱਚ ਵੈਕਸ ਵੀ ਰੱਖ ਲਈ ਅਮਨ ਨੇ।
ਹੈਲੋ।
ਇੱਧਰ ਫੋਨ ਆ ਕਾਲ ਆ ਗਈ ਹੈ ਮੈਡਮ ਜੀ ਨੂੰ।
ਸਤਿ ਸ਼੍ਰੀ ਅਕਾਲ। ਸੌਰੀ ਦੀਦੀ, ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਕਿ ਗੱਲ ਨਹੀਂ ਹੋ ਪਾਈ ਆਪਣੀ।
ਦੇਖੋ ਬੁਟੀਕ ਵਾਲਾ ਬੰਦਾ।
ਨਹੀਂ ਨਹੀਂ, ਕੋਈ ਨਹੀਂ, ਮੇਰਾ ਵੀ ਏਦਾਂ ਹੀ ਟਾਈਮ ਹੁੰਦਾ ਸੀ ਰਾਤ ਨੂੰ ਸੌਣ।
ਮੈਂ ਬੈਠੀ ਸੀ ਅਮਨ ਕੋਲੇ, ਪਰ ਅਮਨ ਨੂੰ ਆ ਗਿਆ ਫੋਨ ਤੇ ਲੰਬੀ ਗੱਲਬਾਤ ਚੱਲ ਪਈ ਤੇ ਹੁਣ ਮੈਂ ਹਾਰ ਕੇ ਉੱਥੋਂ ਉੱਠ ਕੇ ਹੀ ਆ ਗਈ ਹਾਂ, ਮੈਨੂੰ ਉੱਠਣਾ ਪਿਆ ਉੱਥੋਂ। ਤੇ ਇੱਕ ਕਮੈਂਟ ਆਇਆ ਸੀਗਾ ਜੀ ਆਪਣੀ ਵੀਡੀਓ ਦੇ ਉੱਪਰ, ਉਹ ਪੁੱਛ ਰਹੇ ਸੀ ਕਿ ਮੈਨੂੰ ਤੁਸੀਂ ਪੁਰਤਗਾਲ ਬਾਰੇ ਜ਼ਰੂਰ ਦੱਸਿਓ ਕਿ ਭਾਜੀ ਕਿੱਦਾਂ ਗਏ ਸੀਗੇ, ਕਿਹੜੇ ਵੀਜ਼ੇ ਤੇ ਗਏ ਸੀਗੇ। ਸੋ ਮੈਂ ਸੋਚਿਆ ਕਿ ਅੱਜ ਮੈਂ ਤੁਹਾਨੂੰ ਸ਼ੇਅਰ ਕਰਾਂ ਤੁਹਾਡੇ ਨਾਲ, ਠੀਕ ਹੈ, ਕਿ ਬਲਵਿੰਦਰ ਕਿਹੜੇ ਵੀਜ਼ੇ ਤੇ ਗਏ ਸੀਗੇ, ਕਦੋਂ ਗਏ ਸੀਗੇ, ਕਿੰਨਾ ਉਹਨਾਂ ਨੂੰ ਟਾਈਮ ਹੋ ਗਿਆ ਤੇ ਕਿੰਨਾ ਜਿਹੜਾ ਪੈਸਾ ਸੀਗਾ ਉਹ ਲੱਗਿਆ। ਤੇ ਆਪਣਾ ਜਿਹੜਾ ਜੀ ਵੀਜ਼ਾ ਲੱਗਿਆ ਸੀਗਾ ਬਲਵਿੰਦਰ ਦਾ, ਉਹ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਪਹਿਲਾਂ ਉਹ ਗਏ ਸੀਗੇ ਰਸ਼ੀਆ ਘੁੰਮਣ ਵਾਸਤੇ, ਕਿਉਂਕਿ ਜਦੋਂ ਮੰਨ ਲਓ ਆਪਾਂ ਕਿਤੇ ਟੂਰਿਸਟ ਆਪਣਾ ਕਿਸੇ ਟੂਰਿਸਟ ਵੀਜ਼ਾ ਆਪਾਂ ਜਦੋਂ ਕਿਤੇ ਮੰਨ ਲਓ ਅਪਲਾਈ ਕਰਨਾ, ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਣੇ ਕੋਲ ਜਿਹੜੀ ਟੂਰਿਸਟ ਹਿਸਟਰੀ ਹੈ ਉਹ ਹੋਣੀ ਚਾਹੀਦੀ ਹੈ। ਸੋ ਇਸ ਲਈ ਨਾ ਕੋਵਿਡ ਤੋਂ ਥੋੜ੍ਹੇ ਟਾਈਮ ਬਾਅਦ ਹੀ ਬਲਵਿੰਦਰ ਰਸ਼ੀਆ ਘੁੰਮਣ ਗਏ। ਉਸ ਤੋਂ ਬਾਅਦ ਉੱਥੋਂ ਘੁੰਮਣ ਤੋਂ ਬਾਅਦ ਆ ਕੇ ਮੈਨੂੰ ਲੱਗਦਾ, ਐਗਜ਼ੈਕਟ ਮੈਨੂੰ ਯਾਦ ਨਹੀਂ, ਇੱਕ ਦੋ ਮਹੀਨੇ ਤੱਕ ਫਿਰ ਆਪਾਂ ਜਿਹੜਾ ਪੁਰਤਗਾਲ ਸੀਗਾ ਉਹ ਅਸੀਂ ਅਪਲਾਈ ਕੀਤਾ ਤੇ ਕਿਸਮਤ ਚੰਗੀ ਰਹੀ, ਆਪਾਂ ਨੂੰ ਫਸਟ ਟਾਈਮ ਦੇ ਵਿੱਚ ਹੀ ਵੀਜ਼ਾ ਮਿਲ ਗਿਆ। ਤੇ ਜਿਹੜਾ ਪੁਰਤਗਾਲ ਦਾ ਅਸੀਂ ਵੀਜ਼ਾ ਅਪਲਾਈ ਕੀਤਾ ਸੀਗਾ, ਉਹ ਵੀ ਨਾ ਅਸੀਂ ਟੂਰਿਸਟ ਵੀਜ਼ਾ ਹੀ ਅਪਲਾਈ ਕੀਤਾ ਸੀ। ਤੇ I think ਪਤਾ ਨਹੀਂ ਦਸ ਤੋਂ ਪੰਦਰਾਂ, ਪਤਾ ਨਹੀਂ ਥੋੜ੍ਹੇ ਕੁ ਬਸ ਟਾਈਮ ਦੇ ਵਿੱਚ ਹੀ ਬਲਵਿੰਦਰ ਦਾ ਵੀਜ਼ਾ ਆ ਗਿਆ ਸੀਗਾ। ਤੇ ਇਹ ਜਿਹੜਾ ਆਪਾਂ ਨੂੰ ਵੀਜ਼ਾ ਮਿਲਦਾ ਹੈ ਨਾ ਸ਼ੈਨਗਨ ਕੰਟਰੀਜ਼ ਦਾ, ਇਹ ਆਪਾਂ ਨੂੰ ਘੱਟੋ ਘੱਟ ਇਹ ਵੀਜ਼ਾ ਆਪਾਂ ਨੂੰ ਮਿਲਦਾ ਹੈ ਛੱਬੀ ਕੰਟਰੀਜ਼ ਦਾ, ਮਤਲਬ ਇਸ ਵੀਜ਼ੇ ਤੇ ਆਪਾਂ ਛੱਬੀ ਕੰਟਰੀਆਂ ਦੇ ਅੰਦਰ ਘੁੰਮ ਸਕਦੇ ਹਾਂ। ਬਟ ਫਿਲਹਾਲ ਬਲਵਿੰਦਰ ਪੁਰਤਗਾਲ ਦੇ ਵਿੱਚ ਨੇ। ਇੱਕ ਮੇਰੇ ਸਿਸਟਰ ਕਹਿ ਰਹੇ ਸੀਗੇ ਕਿ ਤੁਹਾਡੇ ਹਸਬੈਂਡ ਇਟਲੀ ਨੇ, ਤੇ ਨਹੀਂ ਜੀ, ਉਹ ਇਟਲੀ ਨਹੀਂ ਹੈਗੇ, ਫਿਲਹਾਲ ਉਹ ਪੁਰਤਗਾਲ ਨੇ। ਤੇ ਬਾਕੀ ਰਹੀ ਜਿਹੜੀ ਖਰਚੇ ਦੀ ਗੱਲ ਹੈ, ਮੈਂ ਜ਼ਿਆਦਾ ਤੁਹਾਨੂੰ ਡੀਪਲੀ ਡਿਟੇਲ ਨਹੀਂ ਦੇ ਰਹੀ, ਮੈਂ ਜਸਟ ਮੋਟਾ ਮੋਟਾ ਜਿਹਾ ਦੱਸ ਰਹੀ ਹਾਂ। ਤੇ ਬਾਕੀ ਜਿਹੜੀ ਰਹੀ ਖਰਚੇ ਦੀ ਗੱਲ, ਉਹ ਆਪਾਂ ਸ਼ੁਰੂ ਤੋਂ ਹੀ ਦੱਸਦੇ ਹਾਂ। ਜਿਹੜਾ ਰਸ਼ੀਆ ਤੇ ਆਇਆ ਸੀਗਾ, ਉਹ ਆਇਆ ਸੀਗਾ ਸਾਡਾ ਪੰਜਾਹ ਸੱਠ ਹਜ਼ਾਰ ਘੁੰਮਣ ਫਿਰਨ ਦਾ ਖਰਚਾ, ਜੋ ਵੀ ਟਿਕਟਸ ਵਗੈਰਾ ਸਾਰਾ ਕੁਝ ਵਿੱਚ ਪਾ ਕੇ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਪੁਰਤਗਾਲ ਦਾ ਸੀਗਾ, ਉਹਦੇ ਵਿੱਚ ਸਾਰਾ ਕੁਝ ਟਿਕਟਸ ਪਾ ਕੇ, ਬਾਕੀ ਸਾਰਾ ਫਾਈਲ ਤਾਂ ਅਸੀਂ ਖੁਦ ਹੀ, ਸਾਡੇ ਆਪਣੇ ਵੱਡੇ ਅਵਤਾਰ ਭਾਜੀ ਸੀਗੇ, ਉਹਨਾਂ ਨੇ ਅਪਲਾਈ ਕੀਤਾ ਸੀਗਾ, ਅਸੀਂ ਖੁਦ ਘਰੋਂ ਹੀ ਅਪਲਾਈ ਕੀਤਾ ਸੀ। ਸੋ ਸਾਡੀ ਏਜੰਟ ਦੀ ਜਿਹੜੀ ਫੀਸ ਵਗੈਰਾ ਸੀਗੀ, ਉਹ ਕੋਈ ਵੀ ਨਹੀਂ ਲੱਗੀ ਹੈਗੀ। ਤੇ ਸਾਡਾ ਜਿਹੜਾ ਟੋਟਲ ਓਵਰਆਲ ਖਰਚਾ ਸੀਗਾ ਸਾਰਾ ਕੁਝ ਪਾ ਕੇ, ਇਕੱਲੇ ਪੁਰਤਗਾਲ ਦਾ ਹੀ ਵਿੱਚ ਹੀ ਟਿਕਟਾਂ ਸਭ ਕੁਝ ਬਾਕੀ, ਉਹ ਸਾਡਾ ਲੱਗਿਆ ਸੀਗਾ ਮਤਲਬ ਇੱਕ ਤੋਂ ਡੇਢ ਲੱਖ, ਸਵਾ ਲੱਖ ਤੋਂ ਡੇਢ ਲੱਖ ਦੇ ਵਿੱਚ ਵਿੱਚ ਸਾਰਾ ਖਰਚਾ ਲੱਗਿਆ ਸੀਗਾ। ਤੇ ਕੋਈ ਵੀ ਜ਼ਿਆਦਾ ਖਰਚਾ ਨਹੀਂ ਹੈਗਾ, ਕਿਉਂਕਿ ਹੁਣ ਜਿਹੜੇ ਏਜੰਟ ਹੈਗੇ ਨੇ ਨਾ, ਬਹੁਤ ਜ਼ਿਆਦਾ ਪੈਸੇ ਮੰਗਦੇ ਨੇ, ਘੱਟੋ ਘੱਟ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਲੱਖ ਉਹ ਪੁਰਤਗਾਲ ਦਾ ਮੰਗਦੇ ਨੇ। ਤੇ ਉਹ ਵੀ ਉੱਥੇ ਜਾ ਕੇ ਮੁੰਡਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕਈ ਹੁੰਦਾ ਹੈ ਕਿ ਵਿਚਾਰਿਆਂ ਨੂੰ ਕੰਮ ਨਹੀਂ ਮਿਲਦਾ ਹੈਗਾ, ਬੜੀ ਮੁਸ਼ਕਲ ਫੇਸ ਕਰਨੀ ਪੈਂਦੀ ਹੈ।
ਕਈ ਉੱਥੇ ਚਾ ਜਾ ਕੇ ਖੇਤੀਬਾੜੀ ਦਾ ਜਿਹੜਾ ਕੰਮ ਹੈਗੇ ਨੇ ਉਹ ਵੀ ਕਰਨ ਲੱਗ ਜਾਂਦੇ ਨੇ, ਜਿਹਦੇ ਵਿੱਚ ਇੰਨੀ ਅਰਨਿੰਗ ਵੀ ਨਹੀਂ ਹੁੰਦੀ ਹੈਗੀ। ਸੋ ਜਿਹੜੇ ਉਹਨਾਂ ਦੇ ਵਿਚਾਰੇ ਇੱਥੋਂ ਇੰਨੇ ਇੰਨੇ ਪੈਸੇ ਲਾ ਕੇ ਜਾਂਦੇ ਨੇ ਨਾ, ਤੇ ਉਹਦਾ ਕੋਈ ਮੁੱਲ ਨਹੀਂ ਪੈਂਦਾ ਹੈਗਾ। ਸੋ ਮੈਨੂੰ ਐਂ ਹੁੰਦਾ ਕਿ ਏਜੰਟਾਂ ਦੇ ਪਿੱਛੇ ਥੋੜ੍ਹਾ ਜਿਹਾ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਣਾ ਚਾਹੀਦਾ। ਖੁਦ ਜਿੰਨਾ ਹੋ ਸਕਦਾ ਖੁਦ ਆਪਾਂ YouTube 'ਤੇ ਦੇਖੋ, ਅੱਜ ਕੱਲ੍ਹ ਸਾਰਾ ਕੁਛ ਪਿਆ ਹੈ ਨਾ, ਸਾਰੀ ਨੌਲੇਜ ਇਕੱਠੀ ਕਰੋ, ਉੱਥੋਂ ਦੇਖੋ ਅਤੇ ਜਿੰਨਾ ਹੋ ਸਕਦਾ ਤੁਸੀਂ। ਹੁਣ ਦੇਖੋ, ਆਪਾਂ ਨੇ ਬਾਰਾਂ ਅਠਾਰਾਂ ਲੱਖ ਰੁਪਈਆ ਏਜੰਟ ਨੂੰ ਦੇਣਾ, ਅਤੇ ਉਹੀ ਕਿਉਂ ਨਾ ਆਪਾਂ ਪਹਿਲਾਂ ਇੱਕ ਦੋ ਜਗ੍ਹਾ ਆਪਾਂ ਘੁੰਮ ਆਈਏ ਹੈ ਨਾ, ਆਪਣੀ ਟੂਰਿਸਟ ਹਿਸਟਰੀ ਬਣਾਈਏ, ਤਾਂ ਮੈਨੂੰ ਲੱਗਦਾ ਅਠਾਰਾਂ ਲੱਖ ਤਾਂ ਫਿਰ ਵੀ ਨਹੀਂ ਲੱਗਣਾ ਹੈਗਾ। ਫਿਰ ਵੀ ਸਾਡਾ ਕਰ ਕਰਾ ਕੇ ਸਾਰਾ ਮਤਲਬ ਚਾਰ ਪੰਜ ਲੱਖ ਜਾਂ ਪੰਜ ਛੇ ਲੱਖ ਦੇ ਅੰਦਰ ਅੰਦਰ ਸਾਰਾ ਕੁਝ ਹੋ ਜਾਊਗਾ। ਸੋ ਜਿੰਨੀ ਹੋ ਸਕਦੀ ਹੈ ਉਹ ਇੱਥੇ ਆਪਣੀ ਸੇਵਿੰਗ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਅਤੇ ਮੈਨੂੰ ਤਾਂ ਐਂ ਲੱਗਦਾ ਕਿ ਜਿਹੜੀ ਮੋਟੀ ਮੋਟੀ ਜਿਹੀ ਜਾਣਕਾਰੀ ਸੀਗੀ ਉਹ ਤਾਂ ਮੈਂ ਦੇ ਹੀ ਦਿੱਤੀ। ਗਏ ਕਦੋਂ ਸੀਗੇ? ਕੋਵਿਡ ਤੋਂ ਬਾਅਦ ਹੀ ਇਹ ਗਏ ਸੀਗੇ, ਮਈ ਮੰਥ 'ਚ ਗਏ ਸੀਗੇ। ਦੋ ਹਜ਼ਾਰ ਹੁਣ ਚੱਲ ਰਿਹਾ ਚੌਵੀ, ਅਤੇ ਇਹ ਗਏ ਸੀਗੇ ਦੋ ਹਜ਼ਾਰ ਇੱਕੀ ਦੇ ਵਿੱਚ। ਹੁਣ ਆ ਮਤਲਬ ਸੱਤ ਮਈ ਨੂੰ ਬਲਿੰਦਰ ਨੂੰ, ਨੈਕਸਟ ਮੰਥ ਸੱਤ ਮਈ ਨੂੰ ਪੂਰੇ ਦੋ ਸਾਲ ਹੋ ਜਾਣੇ ਆ ਇਹਨਾਂ ਨੂੰ ਗਏ ਹੋਏ। ਅਤੇ ਜਿਹੜਾ ਉੱਥੇ ਹੈਗਾ ਜੀ ਟੀ ਆਰ ਸੀ ਦਾ ਪ੍ਰੋਸੈਸ, ਉਹ ਪਹਿਲਾਂ ਹੁਣ ਬਹੁਤ ਟਾਈਮ ਪਹਿਲਾਂ ਤਾਂ ਚੱਲਦਾ ਹੁੰਦਾ ਸੀਗਾ, ਛੇ ਮਹੀਨੇ, ਸੱਤ ਮਹੀਨੇ, ਵੱਧ ਤੋਂ ਵੱਧ ਸਾਲ ਕੁ ਲੱਗ ਜਾਂਦਾ ਹੁੰਦਾ ਸੀਗਾ ਅਤੇ ਮਿਲ ਜਾਂਦੀ ਹੁੰਦੀ ਸੀ ਟੀ ਆਰ ਸੀ। ਆਪਾਂ ਨੂੰ ਵੀ ਇਹੀ ਉਮੀਦ ਸੀਗੀ, ਮੈਨੂੰ ਵੀ ਇਹੀ ਕਹਿੰਦੇ ਸੀਗੇ ਸਾਰੇ ਕਿ ਚੱਲ ਜ਼ਿਆਦਾ ਤੋਂ ਜ਼ਿਆਦਾ ਸਾਲ ਲੱਗੂਗਾ, ਟੀ ਆਰ ਸੀ ਮਿਲ ਜਾਣੀ ਹੈ, ਹੈ ਨਾ। ਬਟ ਉੱਥੇ ਯੂਕਰੇਨ ਦਾ ਜਿਹੜਾ ਪਤਾ ਹੋਣਾ ਤੁਹਾਨੂੰ ਸਾਰਿਆਂ ਨੂੰ, ਜਿਹੜਾ ਯੂਕਰੇਨ ਦਾ ਚੱਕਰ ਪੈ ਗਿਆ ਸੀਗਾ, ਤਾਂ ਉੱਧਰੋਂ ਬੜੇ ਇਮੀਗ੍ਰੈਂਟਸ ਇੱਧਰ ਆ ਗਏ ਸੀਗੇ। ਬਾਕੀ ਕੁਛ ਕੋਵਿਡ ਕਰਕੇ ਫਾਈਲਾਂ ਵਗੈਰਾ ਸੀਗੀਆਂ ਸਟਕ ਹੋ ਗਈਆਂ, ਤਾਂ ਉਹਦੇ ਕਰਕੇ ਕੰਮ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਅਜੇ ਤੱਕ ਜਿਹੜਾ ਉਹਨਾਂ ਕੋਲ ਕੰਮ ਹੈ ਨਾ ਸੰਭਲ ਹੀ ਨਹੀਂ ਪਾ ਰਿਹਾ। ਬਹੁਤ ਜ਼ਿਆਦਾ ਪ੍ਰੋਸੈਸ ਸਲੋਅ ਹੋਇਆ ਪਿਆ ਆ। ਹੁਣ ਸਾਨੂੰ ਲੱਗਿਆ ਸੀਗਾ ਕਿ ਸ਼ਾਇਦ ਇੱਕ ਦੋ ਮਹੀਨੇ ਦੇ ਅੰਦਰ ਅੰਦਰ ਜਾਂ ਦੋ ਤਿੰਨ ਮਹੀਨੇ ਦੇ ਅੰਦਰ ਸਾਰਾ ਕੁਝ ਹੋ ਜਾਊਗਾ, ਬਟ ਫਿਰ ਵੀ ਸਾਰਾ ਕੁਝ ਹੀ ਲੇਟ ਹੋ ਗਿਆ। ਅਜੇ ਵੀ ਕੁਛ ਨਹੀਂ ਪਤਾ ਹੈਗਾ। ਹੁਣ ਅਪ੍ਰੈਲ ਮੰਥ ਖਤਮ ਹੋਣ ਵਾਲਾ ਹੋ ਗਿਆ, ਇਸ ਮਹੀਨੇ ਮਤਲਬ ਕੋਈ ਵੀ ਅਪਡੇਟ ਨਹੀਂ ਆਈ ਹੈਗੀ। ਸਿਰਫ ਉਹਨਾਂ ਨੇ ਚਾਰ ਦਿਨ ਦੀਆਂ ਮੇਲਸ ਭੇਜੀਆਂ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਕੋਈ ਅਪਡੇਟ ਨਹੀਂ ਆਈ। ਈਵਨ ਕਿ ਉੱਥੇ ਪ੍ਰੋਟੈਸਟ ਵੀ ਕੀਤੇ ਨੇ ਲੋਕਾਂ ਨੇ, ਜਿਨ੍ਹਾਂ ਨੂੰ ਬਹੁਤ ਟਾਈਮ ਹੋ ਗਿਆ ਆਪਣੀ ਫੈਮਿਲੀਜ਼ ਨੂੰ ਮਿਲੇ ਹੈਗੇ, ਜਾਂ ਕਈਆਂ ਦੀ ਨਾ ਬਾਇਓਮੈਟ੍ਰਿਕ ਹੋ ਗਈ, ਉਹਨਾਂ ਦੇ ਕਾਰਡ ਨਹੀਂ ਆ ਰਹੇ ਹੈਗੇ। ਉਸ ਤੋਂ ਬਾਅਦ ਵੀ ਕੋਈ ਖਾਸ ਰਿਸਪੌਂਸ ਨਹੀਂ ਆਇਆ ਹੈਗਾ। ਪਹਿਲਾਂ ਉੱਥੇ ਸੈਫ ਸੀਗੀ ਜਿਹੜੀ ਸਾਰੇ ਜਿਹੜਾ ਜਿਹੜਾ ਪ੍ਰੋਸੈਸ ਸੀਗਾ ਉਹਨੂੰ ਦੇਖਦੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਆਈਮਾ ਬਣਾਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਸਟਾਫ ਹੈ ਉਹ ਵਧਾਵਾਂਗੇ ਤਾਂ ਕਿ ਜਿਹੜੀਆਂ ਫਾਈਲਾਂ ਨੇ, ਮਤਲਬ ਸਾਰੀ ਜਿਹੜੀ ਪ੍ਰੋਸੈਸਿੰਗ ਆ ਉਹ ਥੋੜ੍ਹੀ ਜਿਹੀ ਫਾਸਟ ਕੀਤੀ ਜਾਵੇ। ਬਟ ਕੁਛ ਜ਼ਿਆਦਾ ਚੇਂਜ ਆਇਆ ਨਹੀਂ ਹੈਗਾ। ਸੇਮ ਜਿੱਦਾਂ ਪਹਿਲਾਂ ਸਿਸਟਮ ਚੱਲ ਰਿਹਾ ਸੀਗਾ, ਹੁਣ ਵੀ ਉਵੇਂ ਹੀ ਚੱਲ ਰਿਹਾ। ਸੋ ਅਜੇ ਹੁਣ ਜਿੱਦਾਂ ਅਪ੍ਰੈਲ ਦੇ ਤਿੰਨ ਚਾਰ ਪੰਜ ਦਿਨ ਹੁਣ ਰਹਿ ਗਏ, ਹੋਰ ਰਹਿ ਗਏ, ਤਾਂ ਅਗਰ ਤਾਂ ਚਾਰ ਪੰਜ ਦਿਨ ਦੇ ਅੰਦਰ ਅੰਦਰ ਜਾਂ ਫਿਰ ਮਈ ਦੇ ਫਸਟ ਵੀਕ ਤੱਕ ਕੋਈ ਅਪਡੇਟ ਆਉਂਦਾ, ਫਿਰ ਤਾਂ ਉਮੀਦ ਹੈਗੀ ਹੈ। ਕਿਉਂਕਿ ਜਦੋਂ ਬਾਇਓਮੈਟ੍ਰਿਕ ਹੁੰਦੀ ਹੈ, ਪਹਿਲਾਂ ਤਾਂ ਡੇਟ ਚੱਕਣੀ ਪੈਂਦੀ ਹੈ, ਉਹ ਵੀ ਐ ਨਹੀਂ ਪਤਾ ਦਸ ਪੰਦਰਾਂ ਦਿਨ ਬਾਅਦ ਦੀ ਮਿਲੇ। ਉਸ ਤੋਂ ਬਾਅਦ ਜਦੋਂ ਹੋਣ ਤੋਂ ਬਾਅਦ ਵੀ ਡੇਢ ਤੋਂ ਦੋ ਮਹੀਨੇ ਲੱਗ ਜਾਂਦੇ ਨੇ ਕਾਰਡ ਆਉਣ ਨੂੰ। ਮਤਲਬ ਅਗਰ ਮੰਨ ਲਓ ਮਈ ਦੇ ਫਸਟ ਵੀਕ 'ਚ ਆਉਂਦੀ ਹੈ ਨਾ, ਫਿਰ ਵੀ ਸਾਨੂੰ ਜਾ ਕੇ ਅਗਸਤ ਅਗਸਤ ਤੱਕ ਦਾ ਹੋਊਗਾ ਕਿ ਹਾਂ ਅਗਸਤ ਤੱਕ ਮਤਲਬ ਕੁਛ ਨਾ ਕੁਛ ਵੀ ਬਲਿੰਦਰ ਆ ਸਕਦੇ ਨੇ। ਸਾਡੇ ਜਾਣ ਦਾ ਫਿਰ ਵੀ ਅਜੇ ਕੁਛ ਨਹੀਂ ਪਤਾ ਹੈਗਾ, ਕਿਉਂਕਿ ਉਸ ਤੋਂ ਬਾਅਦ ਜੋ ਵੀ ਹੈਗੀ ਆ ਪ੍ਰੋਪਰ ਡਾਕੂਮੈਂਟੇਸ਼ਨ, ਫਿਰ ਫੈਮਿਲੀ ਰੀਯੂਨੀਅਨ ਦੇ ਵੀਜ਼ੇ ਵਗੈਰਾ ਓਪਨ ਹੁੰਦੇ ਆ, ਉਸ ਤੋਂ ਬਾਅਦ ਫਿਰ ਅੱਗੇ ਪ੍ਰੋਸੈਸ ਚੱਲਦਾ ਆ ਸਾਰਾ। ਸਾਡਾ ਤਾਂ ਅਜੇ ਲੰਬਾ ਹੀ ਹੈ। ਫਿਲਹਾਲ ਅਸੀਂ ਸਿਰਫ ਅਜੇ ਬਲਿੰਦਰ ਦੀ ਹੀ ਵੇਟ ਕਰ ਰਹੇ ਹਾਂ ਕਿ ਪਹਿਲਾਂ ਉਹਨਾਂ ਨੂੰ ਕਾਰਡ ਮਿਲੇ, ਇੱਕ ਵਾਰੀ ਉਹ ਇੰਡੀਆ ਆਉਣ, ਫਿਰ ਉਸ ਤੋਂ ਬਾਅਦ ਜਿਹੜਾ ਅੱਗੇ ਦਾ ਪ੍ਰੋਸੈਸ ਹੈਗਾ ਆ ਉਹ ਪਤਾ ਲੱਗੂਗਾ। ਮਤਲਬ ਅਜੇ ਨਾ ਕੋਈ ਵੀ, ਪਹਿਲਾਂ ਉਮੀਦ ਸੀਗੀ ਕਿ ਛੇਤੀ ਕੰਮ ਬਣ ਜਾਣਾ ਆ, ਪਰ ਹੁਣ ਜਿਹੜੀ ਉਹ ਉਮੀਦ ਹੈ ਮੇਰੀ ਤਾਂ ਖਤਮ ਹੋਈ ਪਈ ਹੈ ਕਿ ਉਹ ਇੰਨੇ ਸਲੋ ਹੋਏ ਪਏ, ਇੰਨੇ ਕੁ ਜ਼ਿਆਦਾ ਸਲੋ ਹੋਏ ਪਏ ਨੇ, ਕਿਉਂਕਿ ਆਪਾਂ ਨੂੰ ਪਤਾ ਹੋਣਾ ਆਪਣੀ ਫੀਲਿੰਗਸ ਕੀ ਨੇ, ਉਹ ਉਹਨਾਂ ਨੂੰ ਨਹੀਂ ਪਤਾ ਹੈਗਾ, ਆਇਮਾ ਵਾਲਿਆਂ ਨੂੰ ਨਹੀਂ ਪਤਾ ਹੈਗਾ, ਜਿਹੜੇ ਅੰਦਰ ਆਫੀਸਰ ਬੈਠੇ ਨੇ ਪ੍ਰੋਸੈਸਿੰਗ ਕਰਨ ਵਾਸਤੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਹੈਗਾ। ਉਹ ਜਸਟ ਬਿਲਕੁਲ ਆਪਣੇ ਸਲੋ ਪੇਸ 'ਤੇ ਕੰਮ ਕਰ ਰਹੇ ਨੇ। ਬਾਕੀ ਹੋਪ ਸੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਅਪਡੇਟ ਆਵੇ। ਹੋਰ ਕੋਈ ਕੁਐਸਚਨ ਤੁਹਾਡਾ ਹੋਇਆ ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਕੁਐਸਚਨ ਕਰਕੇ ਮੈਨੂੰ ਪੁੱਛ ਸਕਦੇ ਹੋ, ਅਸੀਂ ਜ਼ਰੂਰ ਉਹਦਾ ਆਨਸਰ ਕਰਾਂਗੇ। ਫਿਲਹਾਲ ਮੈਂ ਤੁਹਾਨੂੰ ਸਿਰਫ ਅਜੇ ਮੋਟੀ-ਮੋਟੀ ਜਾਣਕਾਰੀ ਦਿੱਤੀ ਹੈ ਕਿ ਕੋਵਿਡ ਤੋਂ ਬਾਅਦ ਉਹ ਗਏ ਸੀਗੇ। ਟੋਟਲ ਸਾਡਾ ਡੇਢ ਤੋਂ ਦੋ ਲੱਖ ਦੇ ਤਕਰੀਬਨ ਖਰਚਾ ਆਇਆ ਸੀਗਾ, ਵਿੱਚ ਹੀ ਟਿਕਟਾਂ ਵਗੈਰਾ ਸਾਰਾ ਕੁਝ ਪਾ ਕੇ, ਠੀਕ ਹੈ। ਤੇ ਇਸ ਤੋਂ ਅਗਰ ਫਿਰ ਵੀ ਤੁਹਾਡੀ ਕੋਈ ਕਿਊਰੀ ਹੈ ਤਾਂ ਤੁਸੀਂ ਸਾਨੂੰ ਪੁੱਛਿਓ ਜ਼ਰੂਰ, ਅਸੀਂ ਤੁਹਾਨੂੰ ਆਨਸਰ ਕਰਾਂਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਵੀ ਹੁਣ ਮੈਂ ਇੱਥੇ ਐਂਡ ਕਰਦੀ ਹਾਂ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ, ਕਿਸੇ ਨਵੇਂ ਵੀਡੀਓ ਦੇ ਨਾਲ। ਤੇ ਪਹਿਲਾਂ ਤਾਂ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫਟਾਫਟ ਦਸ ਕੇ ਕੰਪਲੀਟ ਕਰ ਦਿਓ, ਠੀਕ ਹੈ। ਤੇ ਕਿ ਆਹ ਦੇਖੋ, ਇਹ ਸਾਡੇ ਭੋਂਦੂ ਹੋ ਗਏ ਦੋਨੇ ਦੇ ਦੋਨੇ ਬਿਮਾਰ। ਇੱਕ ਵਿਚਾਰਾ ਆ ਪਿਆ ਤੇ ਇੱਕ ਆ ਬੰਦਾ ਪਿਆ। ਇਹ ਅੱਜ ਮੇਰੇ ਨਾਲ ਸਕੂਲ ਗਿਆ ਸੀਗਾ। ਇੰਨੀ ਇਹਨੇ ਪ੍ਰਨੀਤ ਮਸਤੀ ਕੀਤੀ, ਇੰਨੀ ਮਸਤੀ ਕੀਤੀ, ਜਿੰਨੇ ਗੇਮ ਪੀਰੀਅਡ ਲੱਗੇ ਨਾ ਸਾਰੇ ਗੇਮ ਪੀਰੀਅਡ 'ਚ ਇਹ ਸਰ ਦੇ ਨਾਲ ਗਿਆ, ਸਰ ਦੇ ਨਾਲ ਗਿਆ। ਉੱਥੇ ਮੈਨੂੰ ਕਿਹਾ ਕਰੇ, ਮੰਮਾ ਤੁਸੀਂ ਜਾਓ ਆਪਣੇ ਕਲਾਸਰੂਮ 'ਚ, ਕਹਿੰਦਾ ਮੈਂ ਬਾਹਰ ਬੈਠਾ ਰਹੂੰਗਾ ਆਰਾਮ ਦੇ ਨਾਲ। ਇਹ ਸਰ ਦੇ ਨਾਲ ਚਲਿਆ ਜਾਇਆ ਕਰੇ ਗੇਮ ਪੀਰੀਅਡ 'ਚ। ਤੇ ਦੋਨੇ ਦੇ ਦੋਨੇ ਬਿਮਾਰ ਹੋਏ ਤੇ ਨਾਲ ਇਹਨਾਂ ਨੇ ਮੈਨੂੰ ਵੀ ਕੋਲਡ ਕਰਾਤਾ। ਤੇ ਹੁਣ ਆਪਾਂ ਦੇਖਦੇ ਹਾਂ ਜੀ ਰਾਤ ਦੀ ਰੋਟੀ ਪਾਣੀ ਕੀ ਬਣਾਉਣਾ ਆ। ਤੇ ਗਰਮੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਹਾਂ ਸੱਚ, ਕੱਲ ਇੱਕ ਮੇਰੇ ਸਿਸਟਰ ਹਰਮਨ ਦੀਦੀ ਕਹਿ ਰਹੇ ਸੀਗੇ ਕਿ ਦੀਦੀ ਤੁਸੀਂ ਮੈਂਗੋ ਬੱਚਿਆਂ ਨੂੰ ਅਜੇ ਨਾ ਦਿਓ, ਕਿ ਉਹਨਾਂ ਦੇ ਪਤਾ ਨਹੀਂ ਉਹਨਾਂ ਦੇ ਪਿੰਡ ਦੀ ਮੈਨੂੰ ਲੱਗਦਾ ਗੱਲ ਹੈ ਕਿ ਕਿਸੇ ਬੱਚੇ ਦੀ ਡੈਥ ਹੋ ਗਈ, ਉਹਨੇ ਮੈਂਗੋ ਖਾਧਾ ਸੀ। ਤੇ ਦੀਦੀ ਸਭ ਤੋਂ ਪਹਿਲਾਂ ਤਾਂ thank you so ਮੱਚ ਕਿ ਤੁਸੀਂ ਸਾਨੂੰ ਮੈਸੇਜ ਕਰਕੇ ਦੱਸਿਆ। ਬਾਕੀ ਤੁਸੀਂ ਕਿ ਤੁਹਾਡੇ ਦਿਲ 'ਚ ਫਿਕਰ ਹੈ ਨਾ ਤਾਂ ਤੁਸੀਂ ਸਾਨੂੰ ਦੱਸਿਆ। ਤੇ ਬਾਕੀ ਇਹ ਚੀਜ਼ ਸਹੀ ਵੀ ਹੈ ਜੀ, ਆਪਣੇ ਆਹ ਹੁਣ ਤਰਬੂਜ਼ ਹੋ ਗਏ ਜਾਂ ਅੰਬ ਹੋ ਗਏ, ਕੋਈ ਵੀ ਮਤਲਬ ਜਿਹੜੇ ਅਰਲੀ ਫਰੂਟਸ ਆ ਰਹੇ ਨਾ, ਇਹ ਸਾਰੇ ਉਹੀ ਟੀਕੇ ਟੂਕੇ ਲਾ ਕੇ ਪਕਾਏ ਹੁੰਦੇ ਨੇ। ਕਿਉਂਕਿ ਕੱਲ੍ਹ ਪਰਸੋਂ ਨਾ ਅਮਨ ਨੇ ਵੀ ਤਰਬੂਜ਼ ਖਾਧਾ ਤੇ ਅਮਨ ਨੂੰ ਜਲਨ ਜਿਹੀ ਹੋਣ ਲੱਗ ਗਈ ਖਾ ਕੇ, ਜਿੱਦਾਂ ਐਸਿਡ ਜਿਹਾ ਬਣ ਜਾਂਦਾ ਆ। ਤੇ ਆਪਾਂ ਨੂੰ ਕੀ ਪਤਾ, ਉਹੀ ਗੱਲ, ਅੱਜ ਕੱਲ੍ਹ ਨਾ ਖਾਣ ਵਾਸਤੇ ਵੀ ਕੁਛ ਨਹੀਂ ਰਿਹਾ ਹੈਗਾ ਪਿਓਰ, ਕਿ ਬੰਦਾ ਹਨਾ ਕੀ ਖਾਵੇ। ਤੇ ਹੁਣ ਕੱਲ੍ਹ ਮੈਂਗੋ ਪਏ ਸੀ, ਪਰ ਮੈਂ ਬੱਚਿਆਂ ਨੂੰ ਮਨਾ ਕਰਤਾ, ਮੈਂ ਕਿਹਾ ਤੁਸੀਂ ਹੁਣ ਥੋੜ੍ਹਾ ਟਾਈਮ ਹੋਰ ਰੁਕ ਜਾਓ, ਤੁਸੀਂ ਮੈਂਗੋ ਨਹੀਂ ਖਾਣੇ ਹੈਗੇ, ਤੁਸੀਂ ਬਨਾਨਾ ਵਗੈਰਾ ਵੀ ਜਾਂ ਕੋਈ ਗੱਲ ਨਹੀਂ ਥੋੜ੍ਹਾ ਟਾਈਮ ਨਹੀਂ ਖਾਵਾਂਗੇ, ਫਰੂਟ ਚੱਲ ਜੂਗਾ, ਪਰ ਇਹੋ ਜਿਹੀ ਚੀਜ਼ ਨਹੀਂ ਖਾਣੀ ਹੈਗੀ ਜਿਹੜੀ ਹਨਾ ਆਪਣੇ ਹੈਲਥ ਵਾਸਤੇ ਵਧੀਆ ਨਹੀਂ ਹੈਗੀ।
ਤੇ ਚਲੋ ਜੀ, ਹੁਣ ਆਪਾਂ ਕਰਨੀ ਹੈ ਸਵੇਰ ਦੀ ਤਿਆਰੀ। ਆਪਣੀ ਸ਼ਾਮਾਂ ਦੀ ਰੂਟੀਨ ਸ਼ੁਰੂ ਹੋਣ ਵਾਲੀ ਹੈ। ਬੱਚਿਆਂ ਦੀਆਂ ਯੂਨੀਫਾਰਮ ਸਾਰਾ ਕੁਝ ਸੈੱਟ ਕਰਕੇ ਰੱਖਦੇ ਆਂ ਤੇ ਰੋਟੀ ਸਬਜ਼ੀ ਕੀ ਬਣਾਉਣੀ ਆ, ਆਪਾਂ ਪੁੱਛਦੇ ਆ ਅਮਨ ਨੂੰ ਕੀ ਕਰਨਾ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਲਵ you all. ਸੱਚ ਹਾਂ, ਇੱਕ ਮੇਨ ਚੀਜ਼ ਰਹਿ ਗਈ ਯਾਰ, ਕੱਲ ਇੰਨੀਆਂ ਸਾਰੀਆਂ ਸਭ ਦੀਆਂ ਜਿਹੜੀਆਂ ਬਰਥਡੇ ਵਿਸ਼ਿਜ਼ ਆਈਆਂ, ਸਭ ਨੇ ਬੜੇ ਸੋਹਣੇ ਸੋਹਣੇ ਕਮੈਂਟ ਕੀਤੇ ਤੇ ਸਾਰਿਆਂ ਨੂੰ ਸਾਰਿਆਂ ਨੂੰ ਦਿਲੋਂ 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 ਧੰਨਵਾਦ ਤੇ love you all, thank you, thank you, thank you so much. ਇੱਕ ਵਾਰੀ ਘੁਗਣੇ ਦਾ ਬੁਗਣਾ ਦੇਖ ਲਓ, ਘੁਗਣੇ ਦਾ ਬੁਗਣਾ ਦੇਖ ਲਓ ਕਿਵੇਂ ਸੁੱਤਾ। ਇਹਨੂੰ ਕੁਝ ਵੀ ਨਹੀਂ ਪਤਾ ਹੈਗਾ ਕਿ ਮੇਰੇ ਮੰਮਾ ਕੋਲ ਬੋਲ ਰਹੇ ਨੇ ਜਾਂ ਨਹੀਂ। ਤੇ ਸਵੇਰੇ ਸਕੂਲ ਜਾਣਾ ਹੈ? ਹੂੰ, ਸਵੇਰੇ ਵੀ ਨਹੀਂ ਜਾਣਾ? ਤੁਹਾਨੂੰ ਕਿਹਨੇ ਕਿਹਾ? ਕਿਹੜੀ ਖੁਸ਼ੀ 'ਚ? ਹਾਂ, ਫਤਿਹ ਦੀਆਂ ਨਾਲ ਦੀ ਨਾਲ ਅੱਖਾਂ ਬੜੀ ਖਰਾਬ ਹੈ, ਨਾਲ ਦੀ ਨਾਲ ਅੱਖਾਂ ਖੋਲ ਲਈਆਂ ਕਿ ਮੰਮਾ ਨੇ ਕਿਹਾ ਸਵੇਰੇ ਸਕੂਲ ਨਹੀਂ ਜਾਣਾ। ਸਵੇਰੇ ਜਾਣਾ ਸਕੂਲ, ਇੰਨੀਆਂ ਛੁੱਟੀਆਂ ਨਹੀਂ ਬੇਟੇ ਵਾਰਾਂ ਖਾਂਦੀਆਂ ਹੈਗੀਆਂ। ਠੀਕ ਹੈ?
ਇਹਨੂੰ ਭੇਜ ਦੇ।
ਹੈਂ,
ਇਹਨੂੰ ਭੇਜ ਦੇ।
ਤੂੰ ਕਿਉਂ ਨਹੀਂ ਜਾਣਾ? ਤੂੰ ਵੀ ਜਾਏਂਗਾ।